ਦੇ ਵਿੱਚ ਇੱਕ ਬੰਦੇ ਨੇ ਫਾਇਰ ਕਰ ਦਿੱਤੇ। DJ ਦੇ ਉੱਤੇ ਨੱਚਦੇ ਨੱਚਦੇ ਨੇ ਹਵਾਈ ਫਾਇਰ ਕਰਨੇ ਸ਼ੁਰੂ ਕਰ ਦਿੱਤੇ, ਤਾਂ ਇੱਕ ਗੋਲੀ ਸਿੱਧਾ ਇੱਕ ਵਿਅਕਤੀ ਦੇ ਜਾ ਲੱਗੀ। ਮਾਮਲਾ ਦੱਸ ਦਈਏ ਕਿ ਕਪੂਰਥਲਾ ਤੋਂ ਨਿਕਲ ਕੇ ਸਾਹਮਣੇ ਆਇਆ, ਜਿੱਥੇ ਕਪੂਰਥਲਾ ਦੇ ਵਿੱਚ ਇੱਕ ਘਰ ਦੇ ਵਿੱਚ ਵਿਆਹ ਸੀਗਾ, ਜਿਸ ਨੂੰ ਲੈ ਕੇ ਘਰ ਦੇ ਵਿੱਚ ਜਾਗੋ ਕੱਢੀ ਗਈ, ਤਾਂ ਸੰਗੀਤ ਇੱਥੇ ਹੋ ਰਿਹਾ ਸੀਗਾ, DJ ਦੇ ਉੱਤੇ ਲੋਕ ਨੱਚ ਰਹੇ ਸੀਗੇ। ਤਾਂ ਇਸੇ ਦੌਰਾਨ ਇੱਕ ਵਿਅਕਤੀ ਨੇ ਆਪਣੀ ਝੂਠੀ ਸ਼ਾਨੋ ਸ਼ੌਕਤ ਦਿਖਾਉਣ ਦੇ ਲਈ ਇੱਥੇ ਹਵਾਈ ਫਾਇਰ ਕਰਨੇ ਸ਼ੁਰੂ ਕਰ ਦਿੱਤੇ, ਤਾਂ ਇੱਕ ਫਾਇਰ ਸਿੱਧਾ ਇੱਕ ਵਿਅਕਤੀ ਦੀ ਛਾਤੀ ਦੇ ਵਿੱਚ ਜਾ ਕੇ ਲੱਗਾ। ਤਾਂ ਉਸੇ ਦੌਰਾਨ ਭਾਜੜਾਂ ਇੱਥੇ ਪੈ ਜਾਂਦੀਆਂ ਨੇ। ਜਿਹੜੇ ਵਿਆਹ ਵਾਲੇ ਸੀਗੇ, ਜਿਹੜੇ ਉੱਥੇ ਲੋਕ ਮੌਜੂਦ ਸੀਗੇ, ਜਿਹੜੇ ਨੱਚ ਰਹੇ ਸੀਗੇ, ਸਾਰੇ ਪ੍ਰਾਹੁਣੇ, ਸਾਰਿਆਂ ਨੂੰ ਉੱਥੇ ਭਾਜੜਾਂ ਪੈ ਜਾਂਦੀਆਂ ਨੇ। ਤਾਂ ਫਿਰ ਉਸ ਵਿਅਕਤੀ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਨੂੰ ਉਸ ਤੋਂ ਰੈਫਰ ਕਰ ਦਿੱਤਾ ਗਿਆ। ਤਾਂ ਕਪੂਰਥਲਾ ਤੋਂ ਇਹ ਮਾਮਲਾ ਨਿਕਲ ਕੇ ਸਾਹਮਣੇ ਆਇਆ ਹੈ। ਵਿਆਹ ਸਮਾਗਮ ਦੇ ਵਿੱਚ ਫਾਇਰਿੰਗ ਕੀਤੀ ਗਈ, ਹਵਾਈ ਫਾਇਰ ਕੀਤੇ ਗਏ, ਤਾਂ ਇੱਕ ਗੋਲੀ ਇੱਕ ਵਿਅਕਤੀ ਦੇ ਲੱਗ ਜਾਂਦੀ ਹੈ। DJ ਦੇ ਉੱਤੇ ਦੱਸਿਆ ਜਾ ਰਿਹਾ ਕਿ ਇੱਥੇ ਨੱਚ ਰਹੇ ਸੀਗੇ, ਤਾਂ ਉਸੇ ਦੌਰਾਨ ਇੱਕ ਵਿਅਕਤੀ ਦੇ ਵੱਲੋਂ ਹਵਾਈ ਫਾਇਰ ਕਰਨੇ ਸ਼ੁਰੂ ਕਰ ਦਿੱਤੇ। ਆਪਣੀ ਸ਼ਾਨੋ ਸ਼ੌਕਤ, ਝੂਠੀ ਜਿਹੜੀ ਸ਼ਾਨੋ ਸ਼ੌਕਤ ਸੀਗੀ, ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ। ਉਸੇ ਦੇ ਵਿਚਾਲੇ ਹਵਾਈ ਫਾਇਰ ਉਸਨੇ ਕਰਨੇ ਸ਼ੁਰੂ ਕਰ ਦਿੱਤੇ, ਤਾਂ ਇੱਕ ਗੋਲੀ ਜਿਹੜੀ ਸੀਗੀ ਉੱਥੇ ਮੌਜੂਦ ਇੱਕ ਵਿਅਕਤੀ ਦੀ ਛਾਤੀ ਦੇ ਵਿੱਚ ਜਾ ਕੇ ਲੱਗੀ। ਤਾਂ ਮੌਕੇ ਤੇ ਮੌਜੂਦ ਲੋਕਾਂ ਦੇ ਮੁਤਾਬਕ ਇੱਥੇ ਸੰਗੀਤ ਤੇ ਭੰਗੜਾ ਦਾ ਜਿਹੜਾ ਪ੍ਰੋਗਰਾਮ ਉਹ ਚੱਲ ਰਿਹਾ ਸੀਗਾ। ਇਸੇ ਦੌਰਾਨ ਇੱਕ ਵਿਅਕਤੀ ਨੇ ਆਪਣੇ ਲਾਇਸੈਂਸੀ ਹਥਿਆਰ ਦੇ ਨਾਲ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ, ਤਾਂ ਇੱਕ ਫਾਇਰ ਸਿੱਧਾ ਉੱਥੇ ਮੌਜੂਦ ਇੱਕ ਵਿਅਕਤੀ ਦੇ ਜਾ ਲੱਗਿਆ, ਤਾਂ ਗੰਭੀਰ ਰੂਪ ਦੇ ਨਾਲ ਜਿਹੜਾ ਜ਼ਖਮੀ ਹੋ ਗਿਆ। ਮੌਕੇ ਦੇ ਉੱਤੇ ਅਫਰਾ ਤਫਰੀ ਮਚ ਗਈ। ਉਸ ਨੂੰ ਇੱਥੇ ਸਥਾਨਕ ਹਸਪਤਾਲ ਪਹਿਲਾਂ ਇਲਾਜ ਦੇ ਲਈ ਲਿਜਾਇਆ ਗਿਆ, ਜਿੱਥੇ ਉਸ ਦੀ ਹਾਲਤ ਨੂੰ ਦੇਖਦਿਆਂ ਹੋਇਆਂ ਜਲੰਧਰ ਰੈਫਰ ਕਰ ਦਿੱਤਾ। ਤਾਂ ਡਾਕਟਰਾਂ ਦੀ ਨਿਗਰਾਨੀ ਦੇ ਵਿੱਚ ਉਸ ਦਾ ਇਲਾਜ ਜਾਰੀ ਹੈ, ਉਸ ਦਾ ਇਲਾਜ ਚੱਲ ਰਿਹਾ ਹੈ। ਤਾਂ ਇਹ ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਪੁਲਿਸ ਵੀ ਮੌਕੇ ਦੇ ਉੱਤੇ ਪਹੁੰਚ ਗਈ, ਤਾਂ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਸ ਸਬੰਧ ਦੇ ਵਿੱਚ ਥਾਣਾ ਸਿਟੀ ਦੇ ਵਿੱਚ ਮਾਮਲਾ ਦਰਜ ਕਰ ਲਿਆ ਗਿਆ ਹੈ, ਤਾਂ ਆਰੋਪੀ ਦੀ ਗ੍ਰਿਫਤਾਰੀ ਦੇ ਲਈ ਯਤਨ ਕੀਤੇ ਜਾ ਰਹੇ ਨੇ। ਤਾਂ ਇਸ ਦੇ ਨਾਲ ਹੀ ਜਿਹੜੇ ਪ੍ਰੋਗਰਾਮ ਦੀ ਵੀਡੀਓਗ੍ਰਾਫੀ ਹੈ ਉਹ ਵੀ ਜੁਟਾਈ ਜਾ ਰਹੀ ਹੈ, ਤਾਂ ਕਿ ਘਟਨਾ ਦੀ ਜਿਹੜੀ ਪੂਰੀ ਸੱਚਾਈ ਹੈ ਉਹ ਸਾਹਮਣੇ ਆ ਸਕੇ। ਤਾਂ ਪੁਲਿਸ ਨੇ ਸਾਫ਼ ਕੀਤਾ ਹੈ ਕਿ ਵਿਆਹ ਤੇ ਹੋਰ ਜਿਹੜੇ ਸਮਾਗਮ ਹੋਣ ਵਾਲੇ ਨੇ ਉਸ ਦੇ ਵਿੱਚ ਜਿਹੜੀ ਫਾਇਰਿੰਗ ਹੈ ਉਹ ਕਾਨੂੰਨੀ ਅਪਰਾਧ ਹੈ, ਤਾਂ ਅਜਿਹੇ ਮਾਮਲਿਆਂ ਦੇ ਵਿੱਚ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਤਾਂ ਇਸ ਦੇ ਨਾਲ ਹੀ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਖੁਸ਼ੀ ਦੇ ਮੌਕਿਆਂ ਤੇ ਇਸ ਤਰ੍ਹਾਂ ਦੀਆਂ ਹਰਕਤਾਂ, ਖਤਰਨਾਕ ਹਰਕਤਾਂ ਨਾ ਕੀਤੀਆਂ ਜਾਣ, ਤੋਂ ਬਚਿਆ ਜਾਵੇ, ਤਾਂ ਜੋ ਕਿਸੇ ਵੀ ਕਿਸਮ ਦਾ ਜੋਖਿਮ ਨਾ ਚੁੱਕਣਾ ਪੈ ਸਕੇ, ਕਿਉਂਕਿ ਕਈ ਮਾਮਲੇ ਇਸ ਤਰੀਕੇ ਦੇ ਪੰਜਾਬ ਦੇ ਵਿੱਚ ਸਾਹਮਣੇ ਆ ਚੁੱਕੇ ਨੇ ਬੀਤੇ ਦਿਨਾਂ ਨੂੰ, ਜਦੋਂ ਵਿਆਹ ਸਮਾਗਮਾਂ ਦੇ ਵਿੱਚ ਫਾਇਰਿੰਗ ਹੁੰਦੀ ਹੈ। ਤਾਂ ਹੁਣ ਇਹ ਮਾਮਲਾ ਕਪੂਰਥਲਾ ਤੋਂ ਨਿਕਲ ਕੇ ਸਾਹਮਣੇ ਆਇਆ। ਕਈ ਵਾਰ ਨੁਕਸਾਨ ਵੀ, ਕਈਆਂ ਨੂੰ ਤਾਂ ਆਪਣੀ ਜਾਨ ਤੋਂ ਵੀ ਹੱਥ ਧੋਣਾ ਪੈ ਗਿਆ। ਤਾਂ ਹੁਣ ਇਹ ਕਪੂਰਥਲਾ ਤੋਂ ਮਾਮਲਾ ਸਾਹਮਣੇ ਆਇਆ। ਵਿਆਹ ਵਾਲੇ ਘਰ ਦੇ ਵਿੱਚ ਅਫਰਾ ਤਫਰੀ ਦਾ ਮਾਹੌਲ ਬਣ ਜਾਂਦਾ ਹੈ। ਇੱਥੇ ਜਾਗੋ ਕੱਢੀ ਗਈ ਪਹਿਲਾਂ, ਪਰਿਵਾਰ ਦੇ ਵੱਲੋਂ। ਤਾਂ DJ ਦੇ ਉੱਤੇ ਲੋਕ ਨੱਚ ਰਹੇ ਸੀਗੇ, ਤਾਂ ਇਸੇ ਦੌਰਾਨ ਇੱਕ ਵਿਅਕਤੀ ਦੇ ਵੱਲੋਂ ਆਪਣੀ ਝੂਠੀ ਸ਼ਾਨੋ ਸ਼ੌਕਤ ਦਿਖਾਉਣ ਦੇ ਲਈ ਹਵਾਈ ਫਾਇਰ ਕਰਨੇ ਸ਼ੁਰੂ ਕਰ ਦਿੱਤੇ ਗਏ। ਤਾਂ ਇੱਕ ਗੋਲੀ ਸਿੱਧਾ ਉੱਥੇ ਮੌਜੂਦ ਮੁੰਡੇ ਦੇ ਜਾ ਲੱਗੀ, ਜਿਹੜਾ ਕਿ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਿਆ, ਜਿਸ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੋਂ ਉਸ ਨੂੰ ਜਲੰਧਰ ਰੈਫਰ ਕਰ ਦਿੱਤਾ ਗਿਆ ਉਸ ਦੀ ਹਾਲਤ ਨੂੰ ਦੇਖਦਿਆਂ ਹੋਇਆਂ। ਤਾਂ ਪੁਲਿਸ ਵੀ ਮੌਕੇ ਦੇ ਉੱਤੇ ਪਹੁੰਚ ਗਈ ਸੀਗੀ ਇਸ ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ। ਤਾਂ ਪੁਲਿਸ ਦੇ ਵੱਲੋਂ ਇਸ ਪੂਰੇ ਪ੍ਰੋਗਰਾਮ ਦੀ ਜਿਹੜੀ ਵੀਡੀਓਗ੍ਰਾਫੀ ਹੈ ਉਹ ਵੀ ਜੁਟਾਈ ਜਾ ਰਹੀ ਹੈ, ਤਾਂ ਜੋ ਇਸ ਘਟਨਾ ਦੀ ਪੂਰੀ ਜਿਹੜੀ ਸੱਚਾਈ ਸਾਹਮਣੇ ਆ ਸਕੇ ਕਿ ਕਿਸ ਤਰੀਕੇ ਦੇ ਨਾਲ ਇਸ ਵਿਅਕਤੀ ਦੇ ਵੱਲੋਂ ਫਾਇਰ ਕੀਤੇ ਜਾ ਰਹੇ ਸੀਗੇ। ਤਾਂ ਇਸ ਦੇ ਨਾਲ ਹੀ ਪੁਲਿਸ ਨੇ ਵੀ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਖੁਸ਼ੀ ਦੇ ਮੌਕਿਆਂ ਦੇ ਉੱਤੇ ਇਸ ਤਰੀਕੇ ਦੀਆਂ ਹਰਕਤਾਂ ਨਾ ਕੀਤੀਆਂ ਜਾਣ, ਤਾਂ ਜੋ ਕਿਸੇ ਵੀ ਜਾਨ ਦੀ, ਕਿਸੇ ਦੀ ਵੀ ਜਾਨ ਜੋਖਿਮ ਦੇ ਵਿੱਚ ਨਾ ਪਾਈ ਜਾਵੇ। ਤਾਂ ਪੁਲਿਸ ਨੇ ਵੀ ਅਪੀਲ ਕੀਤੀ ਹੈ।